ਖੇਤੀ ਮੰਡੀਕਰਨ ਨੀਤੀ ਨੂੰ ਲਾਗੂ ਕਰਨ ਤੋਂ ਪੰਜਾਬ ਨੇ ਕੋਰੀ ਨਾਂਹ ਕੀਤੀ ਹੈ ਔਰ ਇੱਕ ਚਿੱਠੀ ਦੇ ਜ਼ਰੀਏ ਕੇਂਦਰ ਸਰਕਾਰ ਨੂੰ ਆਪਣਾ ਜਵਾਬ ਭੇਜਿਆ ਗਿਆ ਹੈ। ਪੰਜਾਬ ਸਰਕਾਰ ਨੇ ਕੇਂਦਰ ਦਾ ਖੇਤੀ ਮੰਡੀ ਨੀਤੀ ਖਰੜਾ ਪੂਰੀ ਤਰ੍ਹਾਂ ਰੱਦ ਕਰ ਦਿੱਤਾ ਹੈ ਔਰ ਇਹ ਡਰਾਫਟ ਰੱਦ ਕਰਕੇ ਕੇਂਦਰ ਨੂੰ ਬਕਾਇਦਾ ਇੱਕ ਚਿੱਠੀ ਭੇਜ ਦਿੱਤੀ ਗਈ ਹੈ ਔਰ ਉਸ ਚਿੱਠੀ ਦੇ ਵਿੱਚ ਕਾਰਨ ਵੀ ਮੋਟੇ ਤੌਰ ਤੇ ਦੱਸੇ ਗਏ ਨੇ। ਕੇਂਦਰੀ ਡਰਾਫਟ ਕਮੇਟੀ ਦੇ ਕਨਵੀਨਰ ਨੂੰ ਚਿੱਠੀ ਲਿਖ ਕੇ ਖਰੜੇ ਤੇ ਸਖਤ ਇਤਰਾਜ਼ ਜਤਾਇਆ ਗਿਆ ਹੈ ਔਰ ਪੰਜਾਬ ਸਰਕਾਰ ਨੇ ਕਿਹਾ ਹੈ ਕਿ ਇਹ ਜਿਹੜਾ ਖਰੜਾ ਹੈ, ਇਹ ਇੱਕ ਤਰੀਕੇ ਨਾਲ ਉਹੀ ਤਿੰਨ ਖੇਤੀ ਕਾਨੂੰਨ ਵਾਪਸ ਲਿਆਉਣ ਦੀ ਕੋਸ਼ਿਸ਼ ਹੈ। 2021 ਦੇ ਵਿੱਚ ਰੱਦ ਕੀਤੇ ਤਿੰਨੇ ਖੇਤੀ ਕਾਨੂੰਨਾਂ ਦੇ ਵਿਵਾਦਪੂਰਨ ਉਪਬੰਧਾਂ ਨੂੰ ਵਾਪਸ ਲਿਆਉਣ ਦੀ ਕੋਸ਼ਿਸ਼ ਇਸ ਨੂੰ ਪੰਜਾਬ ਸਰਕਾਰ ਵੱਲੋਂ ਕਰਾਰ ਦਿੱਤਾ ਗਿਆ। ਉਹਨਾਂ ਕਿਹਾ ਕਿ ਖਰੜਾ ਫਸਲਾਂ ਦੀ ਐਮਐਸਪੀ ਨੂੰ ਲੈ ਕੇ ਪੂਰੀ ਤਰ੍ਹਾਂ ਖਾਮੋਸ਼ ਹੈ ਔਰ ਪੰਜਾਬ ਕੋਲ, ਉਹਨਾਂ ਕਿਹਾ ਕਿ ਆਪਣੀ ਮਜ਼ਬੂਤ ਮੰਡੀ ਪ੍ਰਣਾਲੀ ਹੈ, ਇਸ ਕਰਕੇ ਪੰਜਾਬ ਦੇ ਵਿੱਚ ਇਸ ਖਰੜੇ ਦੀ ਕੋਈ ਜ਼ਰੂਰਤ ਨਹੀਂ ਹੈ। ਉਹਨਾਂ ਕਿਹਾ ਕਿ ਸੰਵਿਧਾਨ ਤਹਿਤ ਇਹ ਖੇਤੀਬਾੜੀ ਸੂਬੇ ਦਾ ਵਿਸ਼ਾ ਹੈ ਔਰ ਇਸ ਕਰਕੇ ਅਸੀਂ ਇਸ ਖਰੜੇ ਨੂੰ ਰੱਦ ਕਰਦੇ ਹਾਂ। ਪੱਤਰ 'ਚ ਇਹ ਵੀ ਕਿਹਾ ਗਿਆ ਕਿ ਨਵਾਂ ਖਰੜਾ ਮੰਡੀ ਫੀਸਾਂ ਤੇ ਕੈਪਿੰਗ ਲਾਉਂਦਾ ਹੈ ਔਰ ਜਿਸ ਨਾਲ ਪੰਜਾਬ 'ਚ ਮੰਡੀਆਂ ਦੇ ਨੈਟਵਰਕ ਤੇ ਪੇਂਡੂ ਬੁਨਿਆਦੀ ਢਾਂਚੇ ਨੂੰ ਨੁਕਸਾਨ ਪਹੁੰਚੇਗਾ। ਇਹ ਵੀ ਲਿਖਿਆ ਗਿਆ ਕਿ ਪੰਜਾਬ ਸਰਕਾਰ ਨੂੰ ਨਵੀਂ ਖੇਤੀ ਮੰਡੀ ਨੀਤੀ ਦੇ ਖਰੜੇ 'ਚ ਠੇਕਾ ਖੇਤੀ ਨੂੰ ਉਤਸ਼ਾਹਿਤ ਕਰਨ ਤੇ ਪ੍ਰਾਈਵੇਟ ਸਾਈਲੋਜ਼ ਨੂੰ ਓਪਨ ਮਾਰਕੀਟ ਯਾਰਡ ਘੋਸ਼ਿਤ ਕੀਤੇ ਜਾਣ ਤੇ ਵੀ ਸਖਤ ਇਤਰਾਜ਼ ਹੈ। ਆੜ੍ਹਤੀਆਂ ਦੇ ਕਮਿਸ਼ਨ ਦਾ ਵੀ ਜ਼ਿਕਰ ਹੋਇਆ ਕਿ ਉਹ ਕਮਿਸ਼ਨ ਵੀ ਪ੍ਰਭਾਵਿਤ ਹੋ ਸਕਦਾ ਹੈ। ਸੋ ਇਹ ਮੋਟੇ ਤੌਰ ਤੇ ਜਿਹੜੇ ਪੰਜਾਬ ਸਰਕਾਰ ਦੇ ਇਤਰਾਜ਼ ਨੇ, ਉਹਦੇ 'ਚ ਪ੍ਰਾਈਵੇਟ ਮੰਡੀਆਂ ਦੀ ਸਥਾਪਨਾ, ਪੰਜਾਬ 'ਚ ਠੇਕਾ ਪ੍ਰਣਾਲੀ ਨੂੰ ਉਤਸ਼ਾਹਿਤ ਕਰਨਾ, ਸਾਈਲੋਜ਼ ਨੂੰ ਓਪਨ ਮਾਰਕੀਟ ਯਾਰਡ ਘੋਸ਼ਿਤ ਕਰਨਾ, ਮੰਡੀ ਫੀਸਾਂ ਨੂੰ ਸੱਟ ਮਾਰਨੀ, ਆੜ੍ਹਤੀਆਂ ਨੂੰ ਦਿੱਤੇ ਜਾਂਦੇ ਕਮਿਸ਼ਨ ਤੇ ਕੱਟ ਔਰ ਬਰਾਮਦਕਾਰਾਂ ਦਾ ਜਾਂ ਥੋਕ ਖਰੀਦਦਾਰਾਂ ਦਾ ਸਿੱਧੇ ਖੇਤਾਂ 'ਚੋਂ ਸਿੱਧੀ ਖਰੀਦ ਨੂੰ ਹੱਲਾਸ਼ੇਰੀ ਦੇਣਾ, ਇਹ ਸਾਰੇ ਇਤਰਾਜ਼ ਨੇ ਜੋ ਇਸ ਚਿੱਠੀ ਦੇ ਵਿੱਚ ਪ੍ਰਗਟਾਏ ਗਏ ਨੇ ਔਰ ਇਹਨਾਂ ਇਤਰਾਜ਼ਾਂ ਦੇ ਚੱਲਦੇ ਪੰਜਾਬ ਨੇ ਕੇਂਦਰ ਨੂੰ ਸਾਫ਼-ਸਾਫ਼ ਕੋਰੀ ਨਾਂਹ ਕਰ ਦਿੱਤੀ ਹੈ ਕਿ ਸਾਨੂੰ ਇਹ ਖਰੜਾ ਮਨਜ਼ੂਰ ਨਹੀਂ, ਅਸੀਂ ਇਸ ਖਰੜੇ ਨੂੰ ਲਾਗੂ ਨਹੀਂ ਕਰਾਂਗੇ। ਸੋ ਪੰਜਾਬ ਸਰਕਾਰ ਦੇ ਇਤਰਾਜ਼ ਨੇ ਔਰ ਹਾਲਾਂਕਿ ਇਸ ਬਾਬਤ ਪਹਿਲਾਂ ਮੀਟਿੰਗਾਂ ਵੀ ਕੀਤੀਆਂ ਗਈਆਂ। ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਕਿਸਾਨ ਜਥੇਬੰਦੀਆਂ ਦੇ ਨਾਲ ਮੀਟਿੰਗ ਕੀਤੀ ਗਈ। ਹੋਰ ਕਈ ਜਿਹੜੇ ਸਿੱਧੇ ਤੌਰ ਤੇ ਇਸ ਦੇ ਨਾਲ ਪ੍ਰਭਾਵਿਤ ਹੁੰਦੇ ਨੇ, ਉਹਨਾਂ ਦੇ ਨਾਲ ਮੀਟਿੰਗ ਕੀਤੀ ਗਈ, ਉਹਨਾਂ ਦੇ ਸੁਝਾਅ ਲਏ ਗਏ ਔਰ ਖੇਤੀ ਮਾਹਿਰਾਂ ਦੇ ਨਾਲ, ਮਜ਼ਦੂਰ ਜਥੇਬੰਦੀਆਂ ਦੇ ਨਾਲ, ਕਿਸਾਨਾਂ ਦੇ ਨਾਲ, ਆੜ੍ਹਤੀ ਐਸੋਸੀਏਸ਼ਨ ਦੇ ਨਾਲ, ਇਹਨਾਂ ਸਾਰਿਆਂ ਨਾਲ ਮੀਟਿੰਗ ਕਰਨ ਤੋਂ ਬਾਅਦ, ਇਹਨਾਂ ਦੇ ਸਲਾਹ ਮਸ਼ਵਰੇ ਤੋਂ ਬਾਅਦ ਫਿਰ ਪੰਜਾਬ ਨੇ ਇਹ ਫੈਸਲਾ ਲਿਆ ਕਿ ਅਸੀਂ ਇਸ ਖਰੜੇ ਨੂੰ ਪ੍ਰਵਾਨ ਨਹੀਂ ਕਰਾਂਗੇ ਜਾਂ ਅਸੀਂ ਇਸ ਖਰੜੇ ਨੂੰ ਆਪਣੀ ਸਟੇਟ 'ਚ ਲਾਗੂ ਨਹੀਂ ਕਰ ਸਕਦੇ, ਕਿਉਂਕਿ ਪੰਜਾਬ ਦਾ ਮੰਡੀਕਰਨ ਸਿਸਟਮ ਬਾਕੀ ਸੂਬਿਆਂ ਨਾਲੋਂ ਵੱਖਰਾ ਹੈ।
ਇੱਥੇ ਇੱਕ ਵੱਖਰੀ ਤਰ੍ਹਾਂ ਦਾ ਮੰਡੀਕਰਨ ਜਾਂ ਕਹੀਏ ਕਿ ਬੜਾ ਮਜ਼ਬੂਤ ਮੰਡੀਕਰਨ ਸਿਸਟਮ ਹੈ ਔਰ ਪੰਜਾਬ ਸਰਕਾਰ ਉਸ ਨੂੰ ਕਿਸੇ ਵੀ ਹਾਲਤ ਵਿੱਚ ਪ੍ਰਭਾਵਿਤ ਨਹੀਂ ਹੋਣ ਦੇਣਾ ਚਾਹੁੰਦੀ ਔਰ ਕਿਸਾਨ ਜਥੇਬੰਦੀਆਂ ਜਾਂ ਜਿਹੜੀਆਂ ਹੋਰ ਧਿਰਾਂ ਨੇ ਸਿੱਧੀਆਂ ਇਸ ਦੇ ਨਾਲ ਸੰਬੰਧਿਤ ਨੇ, ਉਹ ਵੀ ਨਹੀਂ ਚਾਹੁੰਦੀਆਂ ਕਿ ਇਹ ਖਰੜਾ ਪੰਜਾਬ ਦੇ ਵਿੱਚ ਲਾਗੂ ਹੋਵੇ। ਉਧਰ ਕੇਂਦਰ ਦਾ ਤਰਕ ਇਹ ਹੈ ਕਿ ਇਸ ਦੇ ਵਿੱਚ ਕੋਈ ਮੈਂਡੇਟਰੀ ਨਹੀਂ ਹੈ, ਇਹ ਸਿਰਫ ਸੁਝਾਅ ਨੇ। ਜਿਹੜੇ ਸੂਬੇ ਇਸ ਨੂੰ ਲਾਗੂ ਕਰਨਾ ਚਾਹੁੰਦੇ ਨੇ ਜਾਂ ਜਿੱਥੇ ਗੁੰਜਾਇਸ਼ ਹੈ ਉਹ ਕਰ ਸਕਦੇ ਨੇ, ਜਿਹੜੇ ਨਹੀਂ ਚਾਹੁੰਦੇ ਉਹ ਨਾ ਕਰਨ। ਇਹ ਇਸ ਦੇ ਵਿੱਚ ਪ੍ਰੋਵੀਜ਼ਨ ਹੈ। ਸੋ ਇਸ ਕਰਕੇ ਪੰਜਾਬ ਸਰਕਾਰ ਨੇ ਇਸ ਖਰੜੇ ਨੂੰ ਲਾਗੂ ਕਰਨ ਤੋਂ ਸਾਫ਼ ਨਾ ਕਰ ਦਿੱਤੀ ਹੈ।
ਕੇਂਦਰ ਸਰਕਾਰ ਨੂੰ ਤੁਸੀਂ ਜਵਾਬ ਭੇਜਣਾ ਸੀ, ਨਵੀਂ ਜਿਹੜੀ ਖੇਤੀ ਮੰਡੀਕਰਨ ਨੂੰ ਲੈ ਕੇ ਡਰਾਫਟ ਭੇਜਿਆ ਗਿਆ ਸੀ। ਜਾਣਕਾਰੀ ਮਿਲੀ ਹੈ ਕਿ ਪੰਜਾਬ ਸਰਕਾਰ ਨੇ ਇਸ ਨੂੰ ਰੱਦ ਕਰ ਦਿੱਤਾ ਹੈ ਔਰ ਕਈ ਸਾਰੇ ਇਤਰਾਜ਼ ਜ਼ਾਹਰ ਕੀਤੇ ਗਏ ਨੇ। ਕਿਸ ਬਿਹਾਫ ਤੇ ਇਸ ਨੂੰ ਰੱਦ ਕਰਨ ਦਾ ਫੈਸਲਾ ਲਿੱਤਾ ਗਿਆ, ਕਿਹੜੇ ਕਿਹੜੇ ਇਤਰਾਜ਼ ਜ਼ਾਹਰ ਕੀਤੇ ਗਏ ਨੇ?
ਸਿਪਾਹੀ, ਅਸਲ ਵਿੱਚ ਜਿਹੜਾ ਨੈਸ਼ਨਲ ਮਾਰਕੀਟਿੰਗ ਦੇ ਜਿਹੜਾ ਤਿਆਰ ਸਨ, ਉਹ ਅਸਲ ਵਿੱਚ ਜਿਹੜੇ ਪੁਰਾਣੇ ਤਿੰਨ ਬਿੱਲ ਖੇਤੀ ਨਾਲ ਸੰਬੰਧਿਤ ਸੈਂਟਰ ਗਵਰਨਮੈਂਟ ਪਾਸ ਕਰਨੀ ਚਾਹੁੰਦੀ ਸੀ, ਜਿਹਦੇ ਤੇ ਵੱਡਾ ਕਿਸਾਨ ਮੋਰਚਾ ਲੱਗਿਆ, ਪੂਰਾ ਵਿਦਰੋਹ ਹੋਇਆ, ਤਾਂ ਜਾ ਕੇ ਉਹਨਾਂ ਨੂੰ ਵਾਪਸ ਲਿਆ ਗਿਆ ਸੀ। ਉਹਨਾਂ ਨੂੰ ਫੇਰ ਬੈਕਡੋਰ ਰਾਹੀਂ ਦੁਬਾਰਾ ਕਰਨ ਦੀ ਕੋਸ਼ਿਸ਼ ਕੀਤੀ ਸੈਂਟਰ ਦੀ ਸਰਕਾਰ ਨੇ।
ਜੀ।
ਉਹ ਜਿਵੇਂ ਸਟੇਟਾਂ ਨੂੰ ਉਹਨਾਂ ਨੇ ਆਪਣੇ ਵੱਲੋਂ ਖਰੜਾ ਭੇਜਿਆ ਗਿਆ ਸੀ, ਇਹਦੇ ਵਿੱਚ ਬਹੁਤਾ ਜਿਹੜਾ ਸਰਕਾਰ ਦੇ ਕੰਟਰੋਲ ਤੋਂ ਪਾਸੇ ਕਰਕੇ ਪ੍ਰਾਈਵੇਟੇਸ਼ਨ ਨੂੰ ਕੀਤਾ ਗਿਆ, ਹੱਕ ਦਿੱਤੇ ਦੇਣ ਦੇ ਯਤਨ ਕੀਤੇ ਗਏ ਸੀ, ਜਿਹੜੇ ਪੰਜਾਬ ਨੂੰ ਕਦੇ ਵੀ ਅਵਾਰਾ ਨਹੀਂ ਖਾਂਦੇ।
ਜੀ।
ਪੰਜਾਬ ਦੇ ਲਈ ਜਿਹੜੀ ਇਹ ਘਾਤਕ ਹੋ ਸਕਦੀ ਹੈ, ਕਿਉਂਕਿ ਸਾਡਾ ਜਿਹੜਾ ਮੰਡੀਕਰਨ ਸਿਸਟਮ ਹੈ, ਇਹ ਬਹੁਤ ਵਧੀਆ ਹੈ।
ਜੀ।
ਸਾਡੇ ਕੋਲੇ ਜਿਹੜੀਆਂ ਵੱਡੀਆਂ ਮਾਰਕੀਟ ਕਮੇਟੀਆਂ 150 ਤੋਂ ਜ਼ਿਆਦਾ ਹੈ, ਵੱਡੀਆਂ ਮੰਡੀਆਂ, ਔਰ ਜਿਹਦੇ ਤੇ ਅਰਬਾਂ ਰੁਪਈਆਂ ਦਾ ਜਿਹੜਾ ਇਨਫਰਾਸਟ੍ਰਕਚਰ ਬਣਿਆ, ਫਿਰ ਉਸ ਤੋਂ ਬਾਅਦ ਫੋਕਲ ਪੁਆਇੰਟ ਬਣੇ ਨੇ, ਫਿਰ ਪਿੰਡਾਂ 'ਚ ਛੋਟੀਆਂ ਮੰਡੀਆਂ ਫੜ ਉਹਨਾਂ ਦਾ ਰੱਖ ਰਖਾ ਤਕਰੀਬਨ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਉਹਨਾਂ ਦੀਆਂ ਚਾਰ ਦੀਵਾਰੀ ਵੀ ਹੋ ਜੇ, ਉਹਨਾਂ ਤੇ ਥਾਂ ਜਿਹੜਾ ਸ਼ੈੱਡ ਪਾਉਣ ਦੇ ਯਤਨ ਵੀ ਕੀਤੇ ਗਏ, ਬਹੁਤ ਥਾਵਾਂ ਤੇ ਪੂਰਾ ਹੋ ਵੀ ਗਿਆ, ਫਰਸ਼ ਲਾਏ ਹੈ।
ਜੀ। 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 ਜੀ।
ਉਹ ਐਡਾ ਵੱਡਾ ਜਿਹੜਾ ਸਟਰਕਚਰ ਹੈ, ਉਹਦੇ ਰਾਹੀਂ ਜਿਹਦੇ ਰਾਹੀਂ ਕਿਸਾਨ ਭਰਾਵਾਂ ਨੂੰ ਵੀ ਜਿਹੜੇ ਵਪਾਰੀ ਭਰਾ ਉਹ ਵੀ ਮਜ਼ਦੂਰ, ਉਹਨਾਂ ਲਈ ਸੁੱਖ ਸਹੂਲਤਾਂ, ਉੱਥੇ ਲਾਈਟ ਦਾ ਪ੍ਰਬੰਧ, ਪਾਣੀ ਦਾ ਪ੍ਰਬੰਧ, ਕੋਈ ਹੋਰ ਸੁੱਖ ਸਾਧਨ ਜਿਹੜੇ ਮੌਕੇ ਤੇ ਹੁੰਦੇ ਉਹ ਲੋੜ ਪੂਰੀ ਕੀਤੀ ਜਾਂਦੀ ਹੈ। ਕਿਸਾਨ ਭਰਾਵਾਂ ਲਈ ਇੱਕ ਵੱਡਾ ਫੜ ਪਿੜ ਹੁੰਦਾ ਜਿੱਥੇ ਆ ਕੇ ਉਹ ਵੇਚ ਸਕਦੇ ਆ ਤੇ ਵਪਾਰੀ ਭਰਾਵਾਂ ਲਈ ਉਹ ਸਹੂਲਤ ਹੁੰਦੀ ਹੈ ਕਿ ਉੱਥੋਂ ਖਰੀਦ ਕਰ ਸਕਦੇ ਆ।
ਜੀ।
ਜਿਸ ਤਰ੍ਹਾਂ ਉਹਨਾਂ ਦੀ ਵਿਉਂਤਬੰਦੀ ਹੈ ਕਿ ਅਸੀਂ ਜਿੱਥੋਂ ਮਰਜ਼ੀ ਜਿਵੇਂ ਖਰੀਦਾਂਗੇ, ਠੀਕ ਹੈ, ਇੱਕ ਅੱਧੀ ਵਾਰ ਜ਼ਰੂਰ ਆ ਜਾਣਗੇ। ਇਹ ਜਿਹੜਾ ਸਾਡਾ ਸਿਸਟਮ ਹੈ, ਇਹਦੇ ਨਾਲ ਬਹੁਤ ਸਾਰੇ ਪੰਜਾਬ ਵਿੱਚ ਜਿਹੜਾ ਸੜਕਾਂ ਦਾ ਜਾਲ ਵਿਛਾਇਆ ਮੰਡੀਕਰਨ ਬੋਰਡ ਨੇ, ਉਹਦਾ ਰੱਖ ਰਖਾਅ ਕੀਤਾ ਜਾਂਦਾ।
ਜੀ।
ਉਹਦੇ ਰਾਹੀਂ ਜਿਹੜੀਆਂ ਫਸਲਾਂ ਇਹ ਸਾਡੀਆਂ ਮੰਡੀਆਂ ਵਿੱਚ ਆਉਂਦੀਆਂ, ਉਹ ਸੜਕਾਂ ਕੱਲੀਆਂ ਫਸਲਾਂ ਲਈ ਨਹੀਂ ਭਲਾ ਬਣਾਈਆਂ ਮਾਰਕੀਟਿੰਗ ਬੋਰਡ ਤੋਂ, ਇਹਦੇ ਵਿੱਚੋਂ ਹੀ ਹੈ। ਪਰ ਫਿਰ ਵੀ ਉਹ ਲੋਕਾਂ ਦੇ ਜੇ ਕਿਸੇ ਪਿੰਡ ਨੂੰ ਕਿਸੇ ਨੇ ਅਪਰੋਚ ਕਰਨਾ ਹੈ, ਚਾਹੇ ਉਹ ਕੋਈ ਮੁਲਾਜ਼ਮ ਹੈ, ਟੀਚਰ ਹੈ, ਡਾਕਟਰ ਹੈ, ਕੋਈ ਹੋਰ ਮਹਿਕਮਾ, ਉਹ ਵੀ ਸੜਕਾਂ ਕੰਮ ਆਉਂਦੀਆਂ, ਲੋਕਾਂ ਦੇ ਆਉਣ ਜਾਣ ਦਾ ਸਾਧਨ ਬਣੀਆਂ। ਉਹ ਜਿਹੜੀਆਂ ਇਹ ਮੰਡੀ ਬੋਰਡ ਦੇ ਜਿਹੜੇ ਫੰਡ ਚੋਂ ਰੱਖ ਰਖਾਅ ਨਾਲ ਹੀ ਕੀਤੀਆਂ ਜਾਂਦੀਆਂ।
ਤਾਂ ਸਾਡੇ ਨਾਲ ਬੀਜੇਪੀ ਤੋਂ ਹਰਜੀਤ ਗਰੇਵਾਲ ਜੁੜੇ ਨੇ। ਗਰੇਵਾਲ ਸਾਹਿਬ, ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ, ਕਿ ਠੀਕ ਫੈਸਲਾ ਮੰਨਦੇ ਹੋ ਇਸ ਨੂੰ ਕਿ ਖਰੜਾ ਪੰਜਾਬ 'ਚ ਲਾਗੂ ਨਹੀਂ ਹੋਣਾ ਚਾਹੀਦਾ?
ਪਹਿਲੀ ਗੱਲ ਤਾਂ ਇਹ ਆ ਕਿ ਹਰ ਸਟੇਟ ਦੇ ਲਈ ਅਲੱਗ-ਅਲੱਗ ਨੀਤੀ ਬਣਨੀ ਚਾਹੀਦੀ ਆ, ਕਿਉਂਕਿ ਹਰ ਜਗ੍ਹਾ ਫਸਲ ਦੀ ਪੈਦਾਵਾਰ ਜਿਹੜੀ ਆ ਉਹ ਜ਼ਮੀਨ ਦੀ ਨੇਚਰ ਵੀ ਅਲੱਗ ਆ, ਜਲਵਾਯੂ ਵੀ ਅਲੱਗ ਆ, ਪਾਣੀ ਦੀ ਨੇਚਰ ਵੀ ਅਲੱਗ ਆ। ਇਹ ਸਭ ਫਸਲਾਂ ਦੇ ਲਈ ਆਧਾਰ ਹੈਗਾ। ਤੇ ਇਹ ਕਿਸੇ ਜਗ੍ਹਾ ਨਾਰੀਅਲ ਦੀ ਖੇਤੀ ਹੁੰਦੀ ਹੈ, ਕਿਸੇ ਜਗ੍ਹਾ ਕਾਜੂ ਦੀ ਖੇਤੀ ਹੁੰਦੀ ਹੈ, ਕਿਸੇ ਜਗ੍ਹਾ ਕਿਸ਼ਮਿਸ਼ ਦੀ ਹੁੰਦੀ ਹੈ, ਕਿਸੇ ਜਗ੍ਹਾ ਕਣਕ ਦੀ ਹੁੰਦੀ ਹੈ, ਅਲੱਗ-ਅਲੱਗ ਫਸਲਾਂ ਨੇ, ਕਿਸੇ ਜਗ੍ਹਾ ਕਪਾਹ ਦੀ ਹੈ।
ਹੂੰ
ਤੇ ਉਹ ਉਸ ਹਿਸਾਬ ਨਾਲ ਬਣੇ ਔਰ ਸਪਲਾਈ ਐਂਡ ਡਿਮਾਂਡ ਤੇ ਬਿਜਾਈ ਹੋਵੇ। ਹੁਣ ਜਿਸ ਤਰ੍ਹਾਂ ਆਟੇ ਦੀ ਕੀਮਤ ਤੁਸੀਂ ਦੇਖ ਲਓ ਇਸ ਵੇਲੇ ਕਿੰਨੀ ਹੋ ਗਈ ਹੈ, ਪਰ ਕਿਸਾਨ ਨੂੰ ਤਾਂ ਉਹਦਾ ਕੋਈ ਲਾਭ ਨਹੀਂ।
ਹੂੰ ਹੂੰ
ਇਹ ਕਿਸਾਨ ਨੂੰ ਲਾਭ ਤਾਂ ਹੋਊਗਾ ਜੇ ਸਪਲਾਈ ਐਂਡ ਡਿਮਾਂਡ ਤੇ ਹੋਊ, ਤੇ ਨਹੀਂ ਤਾਂ ਲਾਭ ਨਹੀਂ ਹੋਣਾ। ਜਿਹੜੀ ਓਪਨ ਮੰਡੀ ਦੀ ਗੱਲ ਕਰਦੇ ਸੀ, ਇਹ ਦੋਨੋਂ ਵਿਵਸਥਾ ਹੀ ਲਾਗੂ ਹੋ ਜਾਣੀਆਂ ਚਾਹੀਦੀਆਂ ਨੇ ਔਰ ਸਰਕਾਰ ਖਰੀਦੇ ਔਰ MSP ਤੇ ਜੇ ਘੱਟ ਰੇਟ ਮਿਲੇ, ਜਿਸ ਤਰ੍ਹਾਂ ਹਰਿਆਣੇ ਨੇ ਕੀਤਾ, 800 ਕਰੋੜ ਰੁਪਇਆ ਹਰ ਸਾਲ ਕੇਂਦਰ ਦੀ ਜਿਹੜੀ ਉਹ ਕ੍ਰੌਪ ਇੰਸ਼ੋਰੈਂਸ ਸਕੀਮ ਆ ਉਹਦੇ ਵਿੱਚ ਦਿੱਤਾ ਜਾਂਦਾ।
ਹੂੰ
ਇਸ ਵਾਰ ਉਹਨਾਂ ਨੇ ਹੋਰ ਵਧਾਤਾ, ਉਹਦਾ 60,000 ਕਰੋੜ ਕਰਤਾ ਕੇਂਦਰ ਸਰਕਾਰ ਨੇ। ਤੇ ਕਿਸਾਨ ਨੂੰ
ਨਹੀਂ, ਪਰ ਪੰਜਾਬ ਸਰਕਾਰ ਇਹ ਕਹਿ ਰਹੀ ਹੈ ਕਿ ਉਹੀ ਤਿੰਨੇ ਖੇਤੀ ਕਾਨੂੰਨਾਂ ਨੂੰ ਟੇਢੇ ਢੰਗ ਨਾਲ ਲਾਗੂ ਕਰਨ ਦੀ ਕੋਸ਼ਿਸ਼ ਹੈ।
ਪੰਜਾਬ ਸਰਕਾਰ ਤਾਂ ਏਦਾਂ ਕਿ ਉਹਨਾਂ ਨੇ ਤਾਂ ਕੜਵਾਹਟ ਬਣਾਉਣੀ ਆ। ਉਹ ਇਹਨਾਂ ਨੂੰ ਇਹ ਨਹੀਂ ਸਮਝ ਹੈ ਕਿ ਅੱਗੇ ਜੇ ਕੰਟਰੀ ਤੇ ਫੂਡ ਕ੍ਰਾਈਸਿਸ ਆਉਣੇ ਆ। ਤੁਸੀਂ ਦੇਖੋ ਆਪਣੀ GDP ਵੀ ਘਟ ਰਹੀ ਆ, ਪੂਰੀ ਦੁਨੀਆ 'ਚ ਘਟ ਰਹੀ ਆ, ਇਸ ਵਾਰ 2% ਘਟ ਜਾਣੀ ਹੈ, ਠੀਕ ਹੈ। ਤੇ ਉਹਦੇ ਨਾਲ ਕੀ ਹੋਊ? ਰਿਸੈਸ਼ਨ ਆਊ। ਰਿਸੈਸ਼ਨ ਆਊ ਤਾਂ ਉਹ ਆਪਾਂ ਨੂੰ ਬਚਾਊ ਤਾਂ ਖੇਤੀ ਬਚਾਊ, ਕਿਸਾਨ ਬਚਾਊ।
ਤੇ ਕਿਸਾਨ ਹਿੱਤ ਦੀਆਂ ਜੇ ਨੀਤੀਆਂ ਨਹੀਂ ਬਣਾਵਾਂਗੇ ਤੇ ਉਹਦੇ ਨਾਲ ਸਾਡਾ ਨੁਕਸਾਨ ਹੋ ਜਾਣਾ। ਅੱਛੀ ਮੌਨਸੂਨ ਹੋਵੇ ਔਰ ਸਾਡੀ ਖੇਤੀ ਤੇ ਆਧਾਰਿਤ ਆਰਥਿਕਤਾ ਹੈਗੀ ਆ, ਫਿਰ ਸਾਡਾ ਮੁਲਕ ਬਚੂਗਾ। ਇਸ ਕਰਕੇ ਜੋ ਜਾਇਜ਼ ਹੋਵੇ, ਜੋ ਠੀਕ ਹੋਵੇ, ਇੱਕ ਦੂਜੇ ਨਾਲ ਕੜਵਾਹਟ ਨਹੀਂ ਕਿ ਕੇਂਦਰ ਦੇ ਖਿਲਾਫ ਹੀ ਬੋਲਣਾ ਜੀ, ਅਸੀਂ ਤਾਂ ਇਹਦੇ ਵਿੱਚ ਰਾਜਨੀਤੀ ਕਰਨੀ, ਉਹ ਨਹੀਂ ਕਰਨੀ ਚਾਹੀਦੀ।
ਹੂੰ
ਕਿਸਾਨ ਹਿੱਤ ਦੀਆਂ ਨੀਤੀਆਂ ਬਣਨੀਆਂ ਚਾਹੀਦੀਆਂ ਨੇ। ਔਰ ਭਾਜਪਾ ਦਾ ਵੀ ਐਸਾ ਹੀ ਮੰਨਣਾ, ਇਹ ਜੋ ਮੈਂ ਬੋਲ ਰਿਹਾ ਮੇਰੀ ਪਾਰਟੀ ਤੋਂ ਹੀ ਸਿੱਖਿਆ, ਮੈਂ ਤਾਂ ਹੀ ਬੋਲ ਰਿਹਾ, ਏਦਾਂ ਨਹੀਂ ਬੋਲ ਰਿਹਾ।
ਹੂੰ ਹੂੰ
ਤੇ ਉਹ ਇਹਨੂੰ ਜਿਹੜਾ ਜਿਸ ਕੰਮ ਤੇ ਇਹ ਰਾਹ ਤੇ ਚੱਲੇ ਹੋਏ ਆਮ ਆਦਮੀ ਪਾਰਟੀ ਵਾਲੇ, ਉਹ ਕੰਮ ਨਹੀਂ ਚੱਲਣਾ ਹੈ। ਮੇਰੀ ਇਹਨਾਂ ਨੂੰ ਇਹੀ ਪ੍ਰਾਰਥਨਾ ਕਿ ਸੂਝ-ਬੂਝ ਤੋਂ ਥੋੜਾ ਕੰਮ ਲਓ ਔਰ ਦੇਸ਼ ਦੇ ਬਾਰੇ ਜ਼ਰੂਰ ਸੋਚੋ। ਇਹ ਕਿਸਾਨ ਨੂੰ ਬਚਾਉਣਾ ਜ਼ਰੂਰੀ ਹੈ। ਔਰ ਇਹ ਨਹੀਂ ਹੈ, ਦੇਖੋ ਵਿਜੇਪਾਲ ਜੀ ਇੱਕ ਗੱਲ ਸੁਣੋ ਚਾਰ ਜ਼ਿਲ੍ਹਿਆਂ ਦੇ ਕਿਸਾਨ ਜਾਂ ਦੋ ਸਟੇਟ ਦੇ ਕਿਸਾਨ ਫਰਜ਼ ਕੀਤਾ ਐਜੀਟੇਸ਼ਨ ਕਰਦੇ ਆ ਤੇ ਉਹ ਕਹਿਣ ਆਹ ਨੀਤੀ ਨਾ ਬਣਾਓ ਜੀ, ਆਹ ਬਣਾਓ।
ਜੀ, ਹੂੰ
ਹੁਣ WTO ਚੋਂ ਬਾਹਰ ਆ ਜਾਓ, ਕਿੱਦਾਂ ਬਾਹਰ ਆ ਜਾਓਗੇ?
ਹੂੰ
ਹਾਲਾਂਕਿ ਕਾਂਗਰਸ ਲੈ ਕੇ ਗਈ ਹੈ, ਉਹਦੇ ਨਰਸਿਮਹਾ ਰਾਓ ਦੀ ਸਰਕਾਰ ਨੇ ਸਾਈਨ ਕੀਤਾ ਵਿਸ਼ਵ ਦਾ 166 ਮੁਲਕਾਂ ਦਾ, ਉਹਦਾ ਕਿਸਾਨ ਨਾਲ ਬਹੁਤਾ ਸੰਬੰਧ ਵੀ ਨਹੀਂ, ਸਟੇਟ ਨਾਲ ਜ਼ਿਆਦਾ।
ਹੂੰ
ਤੇ ਇਸ ਤਰ੍ਹਾਂ ਦੀਆਂ ਮੰਗਾਂ ਰੱਖਣੀਆਂ ਉਹ ਕਮਿਊਨਿਸਟਾਂ ਦੀਆਂ ਨੇ ਤੇ ਉਹ ਨਹੀਂ ਹੋਣੀਆਂ ਪੂਰੀਆਂ।
ਹੂੰ ਹੂੰ
ਜਿਹੜੀਆਂ ਜਾਇਜ਼ ਮੰਗਾਂ ਨੇ ਕਿਸਾਨ ਦੀਆਂ, ਮੰਨ ਕੇ ਉਹਨਾਂ ਨੂੰ ਧਰਨੇ ਤੋਂ, ਪ੍ਰਦਰਸ਼ਨ ਤੋਂ ਹਟਾਉਣਾ ਚਾਹੀਦਾ ਤਾਂ ਕਿ ਉਹ ਆਪਣੇ ਖੇਤਾਂ 'ਚ ਕੰਮ ਕਰਨ ਔਰ ਦੇਸ਼ ਦੀ ਆਰਥਿਕਤਾ 'ਚ ਵੱਡਾ ਯੋਗਦਾਨ।
ਹੂੰ ਹੂੰ ਚਲੋ ਆਪਾਂ ਇੱਕ ਵਾਰੀ ਤਾਂ ਖਰੜੇ ਤੇ ਜ਼ਿਕਰ ਕਰ ਰਹੇ ਹਾਂ। ਨੀਲ ਗਰਗ ਜੀ ਜੁੜ ਗਏ ਨੇ। ਗਰਗ ਸਾਹਿਬ, ਕਿਵੇਂ ਦੇਖਦੇ ਹੋ? ਗਰੇਵਾਲ ਸਾਹਿਬ ਨੂੰ ਸੁਣ ਹੀ ਲਿਆ ਹੋਣਾ।
ਦੇਖੋ, ਗਰੇਵਾਲ ਸਾਹਿਬ ਹੋਰੀ ਜਾਂ ਇਹਨਾਂ ਦੀ ਪਾਰਟੀ ਭਾਸ਼ਣ ਤੇ ਬੜੇ ਲੱਛੇਦਾਰ ਬਣਾ ਲੈਂਦੀ ਹੈ ਤੇ ਗੱਲਾਂ ਬਾਤਾਂ ਦੇ ਵਿੱਚ ਵੀ ਬਹੁਤ ਵਧੀਆ ਨਜ਼ਰ ਆਉਂਦਾ ਆ। ਅਕਸਰ ਦੇ ਵਿੱਚ ਜਿੰਨੀਆਂ ਵੀ ਪਾਲਿਸੀਆਂ ਇਹਨਾਂ ਨੇ ਹੁਣ ਤੱਕ ਲਾਗੂ ਕੀਤੀਆਂ ਨੇ, ਉਹਦੇ ਵਿੱਚ ਸ਼ੁਰੂਆਤ ਦੇ ਵਿੱਚ ਇਦਾਂ ਹੀ ਦਿਖਾਇਆ ਜਾਂਦਾ ਕਿ ਇਹ ਬਹੁਤ ਦੇਸ਼ ਦੇ ਭਲੇ ਵਧੀਆ, ਜਦੋਂ ਉਸ ਦੇ ਨਤੀਜੇ ਸਾਹਮਣੇ ਆਉਂਦੇ ਨੇ ਤੇ ਫਿਰ ਜਾਣੀ ਕਿ ਲੋਕਾਂ ਨੂੰ ਪਛਤਾਉਣਾ ਪੈਂਦਾ ਆ, ਕਿਉਂਕਿ ਹੁਣ ਲੋਕ ਸੁਚੇਤ ਨੇ। ਔਰ ਇਹ ਕਿਉਂਕਿ ਆਲਰੇਡੀ ਤਿੰਨ ਖੇਤੀ ਦੇ ਕਾਨੂੰਨ ਜਿਹੜੇ ਲਾਗੂ ਕਰਨਾ ਚਾਹੁੰਦੇ ਸੀ, ਜਿਸ ਦਾ ਵੱਡੇ ਪੱਧਰ ਦੇ ਉੱਤੇ ਵਿਰੋਧ ਹੋਇਆ, ਉਹ ਲਾਗੂ ਨਹੀਂ ਕਰ ਸਕੇ।
ਹੂੰ
ਤੇ ਅੱਜ ਵੀ ਜਿਹੜੀ ਟੀਸ ਇਹਨਾਂ ਦੇ ਦਿਲਾਂ ਦੇ ਵਿੱਚ ਹੈਗੀ ਆ, ਉਸ ਨੂੰ ਇਨਡਾਇਰੈਕਟਲੀ ਕਿਸੇ ਤਰੀਕੇ ਨਾਲ ਲਾਗੂ ਕਰਨਾ ਚਾਹੁੰਦੇ ਆ।
ਹੂੰ
ਹੁਣ ਤੁਸੀਂ ਦੇਖੋ ਕਿ ਉਸ ਤਿੰਨ ਕਾਲੇ ਕਾਨੂੰਨਾਂ ਦੇ ਵਿੱਚ ਕੀ ਸੀ ਕਿ ਅਸੀਂ ਮੰਡੀ ਸਿਸਟਮ ਨੂੰ ਜਿਹੜਾ ਹੈਗਾ ਤਹਿਸ ਨਹਿਸ ਕਰਨਾ, ਔਰ ਆਪਾਂ ਜਾਣਦੇ ਹਾਂ ਕਿ ਪੰਜਾਬ ਦਾ ਜਿਹੜਾ ਮੰਡੀਕਰਨ ਸਿਸਟਮ ਹੈਗਾ ਸਭ ਤੋਂ ਬੈਸਟ ਹੈਗਾ ਕੰਟਰੀ ਦੇ ਵਿੱਚ, ਸਾਡੇ ਕੋਲ ਇਨਫਰਾਸਟ੍ਰਕਚਰ ਹੈਗਾ। ਇਹਨਾਂ ਦਾ ਮਕਸਦ ਸਿਰਫ ਅਤੇ ਸਿਰਫ ਇਹੀ ਹੈ ਕਿ ਇਸ ਨੂੰ ਜਾਣੀ ਕਿ ਡੀਸਟੇਬਲਾਈਜ਼ ਕਰਕੇ ਜਿਹੜਾ ਹੈਗਾ ਪ੍ਰਾਈਵੇਟ ਮੰਡੀਆਂ ਜਿਹੜੀਆਂ ਉਹ ਬਣਾਈਆਂ ਜਾਣ ਤੇ ਇਹਨਾਂ ਦਾ ਜਾਣੀ ਕਿ ਦੂਜਾ ਠੇਕਾ ਪ੍ਰਣਾਲੀ ਜਿਹੜੀ ਹੈਗੀ ਹੈ ਉਸ ਨੂੰ ਉਤਸ਼ਾਹਿਤ ਕੀਤਾ ਜਾ ਸਕੇ। ਇਹ ਜਿਹੜੀ ਇਹਨਾਂ ਦੀ policy ਹੈ ਇਹ ਆੜ੍ਹਤੀਆਂ ਦੇ ਵੀ ਖਿਲਾਫ ਹੈਗੀ ਹੈ। ਆੜ੍ਹਤੀਏ ਦਾ, ਕਿਸਾਨ ਦਾ, ਪੰਜਾਬ ਦਾ ਇੱਕ ਆਪਣਾ ਇੱਕ ਰਿਸ਼ਤਾ ਹੈਗਾ, ਉਸ ਰਿਸ਼ਤੇ ਨੂੰ ਵੀ ਕਮਜ਼ੋਰ ਕਰਦੇ ਨੇ, ਆੜ੍ਹਤੀਏ ਨੂੰ ਵੀ ਸੱਟ ਲਾਉਂਦੇ ਹੈਗੇ ਆ।
ਹੂੰ
ਔਰ ਦੂਸਰੀ ਗੱਲ, ਜਿਹੜੀ ਸਾਈਲੋ ਜਿਹੜੇ ਬਣੇ ਹੋਏ ਨੇ, ਠੀਕ ਹੈ ਨਾ, ਅਲਟੀਮੇਟਲੀ ਇਹਨਾਂ ਨੇ ਉਹਨਾਂ ਨੂੰ ਪ੍ਰਮੋਟ ਕਰਨਾ ਆ। ਔਰ ਦੂਸਰੇ ਬੰਨੇ ਜਿਹੜੇ ਹੈਗੇ ਆ ਵੱਡੇ ਯਾਨੀ ਕਿ ਜਿਹੜੇ ਠੇਕੇਦਾਰ ਹੈਗੇ ਆ, ਉਹ ਸਿੱਧੀ ਯਾਨੀ ਕਿ ਪਰਚੇਜ ਕਰਨਗੇ, ਇਨੀਸ਼ੀਅਲੀ ਫੇਜ਼ ਦੇ ਉੱਤੇ ਚੰਗਾ ਨਜ਼ਰ ਆਵੇਗਾ, ਪਰ ਜਦੋਂ ਤੁਸੀਂ ਇਸ ਨੂੰ ਜਿਹੜੇ ਵਿਦਵਾਨ ਲੋਕ ਨੇ, ਖੇਤੀ ਦੇ ਬਾਰੇ ਚੰਗੀ ਤਰ੍ਹਾਂ ਜਾਣਦੇ ਨੇ, ਸਾਰਿਆਂ ਬਾਰੇ ਜਾਣਦੇ ਨੇ, ਜਦੋਂ ਤੁਸੀਂ ਉਹਨਾਂ ਨਾਲ ਸਲਾਹ ਮਸ਼ਵਰਾ ਕਰਦੇ ਹੋ ਤਾਂ ਤੁਹਾਨੂੰ ਸਾਰੀਆਂ ਗੱਲਾਂ ਸਾਹਮਣੇ ਆਉਂਦੀਆਂ ਕਿ ਲੇਟਰ ਆਉਣ ਦਾ ਨੁਕਸਾਨ ਕੀ ਹੋਏਗਾ।
ਹੂੰ
ਇਸੇ ਕਰਕੇ ਸਾਡੇ ਖੇਤੀਬਾੜੀ ਮੰਤਰੀ ਸਾਹਿਬ ਨੇ ਇਹ ਜਿਹੜਾ ਖਰੜਾ ਇਹਨਾਂ ਨੇ ਭੇਜਿਆ ਸੀ ਕੇਂਦਰ ਸਰਕਾਰ ਵੱਲੋਂ, ਵੱਖ-ਵੱਖ ਧਿਰਾਂ ਨਾਲ ਉਹਨੂੰ ਡਿਸਕਸ ਕੀਤਾ, ਉਹਨਾਂ ਦੇ ਵਿਚਾਰ ਲਏ ਔਰ ਅਲਟੀਮੇਟਲੀ ਇਹ ਫੈਸਲਾ ਕੀਤਾ ਕਿ ਇਸ ਨੂੰ ਮੁੱਢੋਂ ਰੱਦ ਕਰਨਾ ਬਣਦਾ ਹੈ, ਕਿਉਂਕਿ ਇਹ ਪੰਜਾਬ ਦੇ ਹਿੱਤਾਂ ਦੇ ਵਿੱਚ ਨਹੀਂ ਹੈ, ਨਾ ਪੰਜਾਬ ਦੀ ਖੇਤੀ ਦੇ ਹਿੱਤਾਂ ਦੇ ਵਿੱਚ ਹੈ, ਨਾ ਪੰਜਾਬ ਦੇ ਜਿੰਨੇ ਵੀ ਇਨਫਰਾਸਟ੍ਰਕਚਰ ਦੇ ਹਿੱਤਾਂ ਦੇ ਵਿੱਚ ਹੈ।
ਹੂੰ ਚਲੋ ਤੁਸੀਂ ਬਣੇ ਰਹਿਣਾ ਸਾਡੇ ਨਾਲ। ਸਾਡੇ ਨਾਲ ਕਾਂਗਰਸ ਤੋਂ ਸੁਖਵਿੰਦਰ ਕੋਟਲੀ ਜੀ ਔਰ ਕਿਸਾਨ ਆਗੂ ਮਨਜੀਤ ਸਿੰਘ ਰਾਏ ਸਾਹਿਬ ਜੁੜ ਗਏ ਨੇ। ਰਾਏ ਸਾਹਿਬ, ਪਹਿਲਾਂ ਮੈਂ ਤੁਹਾਡੇ ਕੋਲ ਜਾਣਾ ਚਾਹੂੰਗਾ। ਪੰਜਾਬ ਸਰਕਾਰ ਦੇ ਜਿਹੜੇ ਇਤਰਾਜ਼ ਨੇ ਮੋਟੇ ਤੌਰ ਤੇ ਪ੍ਰਾਈਵੇਟ ਮੰਡੀਆਂ ਦੀ ਸਥਾਪਨਾ, ਖੇਤੀ 'ਚ ਠੇਕਾ ਪ੍ਰਣਾਲੀ ਨੂੰ ਉਤਸ਼ਾਹਿਤ ਕਰਨਾ, ਸਾਈਲੋਜ਼ ਨੂੰ ਓਪਨ ਮਾਰਕੀਟ ਯਾਰਡ ਘੋਸ਼ਿਤ ਕਰਨਾ, ਮੰਡੀ ਫੀਸਾਂ ਨੂੰ ਸੱਟ ਮਾਰਨਾ, ਆੜ੍ਹਤੀਆਂ ਨੂੰ ਦਿੱਤੇ ਜਾਂਦੇ ਕਮਿਸ਼ਨ ਤੇ ਕੱਟ ਤੇ ਬਰਾਮਦਕਾਰਾਂ ਦਾ ਸਿੱਧਾ ਖਰੀਦ ਨੂੰ ਹੱਲਾਸ਼ੇਰੀ ਦੇਣਾ, ਇਹ ਪੁਆਇੰਟਸ ਨੇ ਜਿਨ੍ਹਾਂ ਤੇ ਪੰਜਾਬ ਸਰਕਾਰ ਨੇ ਇਤਰਾਜ਼ ਇਸ ਨੂੰ ਦਰਜ ਕਰਾਉਂਦੇ ਹੋਏ ਇਸ ਨੂੰ ਲਾਗੂ ਕਰਨ ਤੋਂ ਇਨਕਾਰ ਕਰ ਦਿੱਤਾ ਹੈ।
ਦੇਖੋ ਬਰਾੜ ਸਾਹਿਬ, ਇਹ ਲਗਭਗ ਪੰਜਾਬ ਸਰਕਾਰ ਨੇ ਸਾਰੀਆਂ ਧਿਰਾਂ ਨਾਲ ਵਿਚਾਰਿਆ ਸੀ, ਕਿਸਾਨ ਇਹਦੇ ਪੱਖ 'ਚ ਨਹੀਂ ਸੀਗੇ ਵੀ ਇਹਨੂੰ ਪੰਜਾਬ ਸਰਕਾਰ ਕੋਈ ਮਨਜ਼ੂਰੀ ਦੇਵੇ।
ਹੂੰ
ਪੰਜਾਬ ਸਰਕਾਰ ਨੇ ਚੰਗਾ ਕੀਤਾ ਹੈ ਔਰ ਜੇ ਕੋਈ ਚੰਗਾ ਸਟੈਪ ਉਹਨੂੰ ਚੰਗਾ ਕਵਾਂਗੇ, ਕਿਉਂਕਿ ਜਿਹੜਾ ਖੁੱਲੀ ਮੰਡੀ ਵਾਲਾ ਇਹ APMC ਦਾ ਤੀਜਾ ਕਾਨੂੰਨ ਸੀ, ਜਦੋਂ ਤਿੰਨੋਂ ਰੱਦ ਕਰਾ ਕੇ ਆਏ ਆ, ਉਹ ਇਹੀ ਕੁਛ ਸੀ ਖੁੱਲੀ ਮੰਡੀ ਵਾਲਾ।
ਹੂੰ ਹੂੰ
ਇਹ ਸ਼ੁਰੂ ਤੋਂ ਹੀ ਚਾਹੁੰਦੇ ਨੇ ਠੇਕਾ ਸਿਸਟਮ, ਖੁੱਲੀ ਮੰਡੀ, ਆੜ੍ਹਤੀਆਂ ਨੂੰ ਬਾਹਰ ਕੱਢ ਦਿਓ, ਖਤਮ ਕਰ ਦਿਓ, ਸੈਲੋਜ ਨੂੰ ਖੁੱਲੀ ਮੰਡੀ ਦੇ ਦਿਓ।
ਹੂੰ ਹੂੰ ਹੂੰ
ਯਾਨੀ ਕਿ ਉਹ ਸੈਲੋਜ ਕਹਿੰਦੇ ਨੇ ਅਡਾਨੀਆਂ ਅੰਬਾਨੀਆਂ ਦੇ ਵੱਡੇ ਕਾਰਪੋਰੇਟ ਘਰਾਣਿਆਂ ਦੇ।
ਹੂੰ
ਉਹ ਪੋਜੀਸ਼ਨ ਜਿਹੜੀ ਆ ਦੇਸ਼ ਦਾ ਅੱਜ ਜਿਹੜੀ ਫੂਡ ਚੇਨ ਆ ਨਾ, ਫੂਡ ਸਪਲਾਈ ਚੇਨ, ਉਹ ਤੇ ਕਬਜ਼ਾ ਕਰਾਉਣਾ ਚਾਹੁੰਦੇ ਨੇ ਇਹ ਕਾਰਪੋਰੇਟ ਘਰਾਣਿਆਂ ਦਾ।
ਹੂੰ
ਔਰ ਇਹ ਪੋਜੀਸ਼ਨ ਆਏਗੀ, 20 ਰੁਪਏ ਵਾਲਾ ਸੇਬ 200 ਨੂੰ ਮਿਲਦਾ, 150 ਨੂੰ।
ਹੂੰ ਹੂੰ
ਇਸੇ ਤਰੀਕੇ ਨਾਲ ਇਹ ਆਟਾ 30 ਰੁਪਏ ਵਾਲਾ 100 ਨੂੰ ਵੇਚਣਗੇ ਫਿਰ ਅਡਾਨੀ ਪੈਕ ਕਰਕੇ।
ਹੂੰ ਹੂੰ
ਇਸ ਕਰਕੇ ਸਰਕਾਰ ਕਾਰਪੋਰੇਟ ਪੱਖੀ ਆ, ਇਹਨਾਂ ਨੂੰ ਦੋ ਤਿੰਨ ਘਰਾਣੇ ਦੀਂਹਦੇ ਆ, ਪੂਰਾ ਦੇਸ਼ ਇਹਨਾਂ ਨੇ ਮਾਰਨਾ ਤੱਕਿਆ ਹੋਇਆ ਔਰ ਕੋਈ ਹੋਰ ਹੈ ਨਹੀਂ ਇਹਨਾਂ ਦੇ ਕੋਲ ਪਈ ਇਹਨਾਂ ਨੇ ਕੋਈ ਦੇਸ਼ ਹਿੱਤ ਦੀ ਗੱਲ ਕਰਨੀ ਹੈ। ਦੇਸ਼ ਨੂੰ ਗੁਲਾਮੀ ਵੱਲ ਧੱਕਿਆ ਜਾ ਰਿਹਾ। ਔਰ ਵੱਡੇ ਜਿਹੜੇ ਠੇਕਾ ਸਿਸਟਮ ਦਾ ਮਤਲਬ ਹੀ ਇਹ ਹੈ ਕਿ ਵੱਡੇ 1-1 ਹਜ਼ਾਰ, 2-2 ਹਜ਼ਾਰ ਏਕੜ ਦੇ ਫਾਰਮ ਬਣਾਉਣਾ ਚਾਹੁੰਦੇ ਆ, ਛੋਟੇ ਕਿਸਾਨ ਨੂੰ ਉਹ ਉਜਾੜਨਾ ਚਾਹੁੰਦੇ ਆ।
ਹੂੰ
ਸੋ ਇਹ ਕੇਵਲ ਇਹ ਸਾਰੀ policy ਜਿਹੜੀ ਆ ਇਹ ਕਾਰਪੋਰੇਟ ਪੱਖੀ ਬਣਾਈ ਜਾ ਰਹੀ ਹੈ ਔਰ ਇਹ ਕਲੀਅਰ ਕੱਟ ਹੈ, ਅਸੀਂ ਇਹਦੇ ਬਿਲਕੁਲ ਵਿਰੋਧ ਚ ਹੈ, ਬਿਲਕੁਲ ਨਹੀਂ ਇਹ ਲਾਗੂ ਹੋਣਾ ਚਾਹੀਦਾ।
ਹੂੰ
ਜੇ ਪੰਜਾਬ ਸਰਕਾਰ ਨੇ ਇਹਨੂੰ ਰਿਜੈਕਟ ਕਰਕੇ ਭੇਜਿਆ ਤੇ ਪੰਜਾਬ ਸਰਕਾਰ ਨੂੰ ਅਸੀਂ ਕਹਾਂਗੇ ਉਹਨੇ ਚੰਗਾ ਕਦਮ ਚੁੱਕਿਆ।
ਹੂੰ
ਅਸੀਂ ਤਾਂ ਬੀਜੇਪੀ ਨੂੰ ਵੀ ਕਹਿੰਦੇ ਆ ਕਿ ਆਹ ਕਿਸਾਨਾਂ ਨੂੰ ਸੱਦੋ, ਉਹਨਾਂ ਦੀਆਂ ਮੰਗਾਂ ਮੰਨੋ, ਫਿਰ ਉਹਨਾਂ ਨੂੰ ਵੀ ਕਹਾਂਗੇ ਇਹਨਾਂ ਨੇ ਚੰਗਾ ਸਟੈਪ ਚੱਕਿਆ।
ਹੂੰ
ਸੋ ਇਸ ਤਰੀਕੇ ਦੇ ਨਾਲ ਬੀਜੇਪੀ ਨੇ ਕਿਸਾਨਾਂ ਦੇ ਪੱਖ ਦੀ ਤਾਂ ਕੋਈ ਗੱਲ ਨਹੀਂ ਕਰਨੀ, ਕਾਰਪੋਰੇਟ ਪੱਖੀ ਗੱਲਾਂ ਹੀ ਕਰਨੀਆਂ ਨੇ ਜੀ।
ਹੂੰ ਠੀਕ ਹੈ, ਠੀਕ ਹੈ। ਕੋਟਲੀ ਸਾਹਿਬ, ਤੁਹਾਡਾ ਪ੍ਰਤੀਕਰਮ ਜੀ।
ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਠੀਕ ਹੈ ਖਰੜੇ ਨੂੰ ਵਾਪਸ ਭੇਜਿਆ ਹੈ।
ਹੂੰ ਠੀਕ ਹੈ।
ਅਸੀਂ ਤਾਂ ਚਾਹੁੰਦੇ ਸੀ ਕਿ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਇਹਨੂੰ ਮੁੱਢਲੇ ਰੂਪ ਦੇ ਅੰਦਰ ਹੀ ਅਸੀਂ ਰੱਦ ਕਰਦੇ, ਲੇਕਿਨ ਜਿਸ ਦਿਨ ਕਿਸਾਨ ਆਗੂ ਡੱਲੇਵਾਲ ਸਾਹਿਬ ਦੇ ਮੀਟਿੰਗ ਉਹਨਾਂ ਨੂੰ ਮਿਲਣ ਗਏ ਨੇ ਔਰ ਐਮਐਲਏ ਸਾਹਿਬਾਨ ਅਮਨ ਅਰੋੜਾ ਜੀ ਜਾਂ ਸਪੀਕਰ ਸਾਹਿਬ ਹੋਰ ਜਿਹੜੇ ਸੀ, ਔਰ ਉਹਨਾਂ ਨੇ ਉੱਥੇ ਕਿਹਾ ਸੀ, ਉਸ ਦਿਨ ਵੀ ਆਪਾਂ news18 ਤੇ ਜੁੜੇ ਸੀ, ਪੂਰੀ ਦੁਨੀਆ ਨੇ ਦੇਖਿਆ, ਔਰ ਮੈਂ ਵੀ ਕਿਹਾ ਸੀ ਕਿ ਇਹਦੇ ਅੰਦਰ ਵਿਸ਼ੇਸ਼ ਤੌਰ ਦੇ ਉੱਤੇ ਪੰਜਾਬ ਦੀ ਵਿਧਾਨ ਸਭਾ ਦਾ ਸੈਸ਼ਨ ਬੁਲਾਓ ਤਾਂ ਕਿ ਇਹਨਾਂ ਗੱਲਾਂ ਨੂੰ ਅਸੀਂ ਮੁੱਢਲੇ ਰੂਪ ਦੇ ਅੰਦਰ ਜਿਹੜਾ ਉਹ ਰੱਦ ਕਰ ਸਕੀਏ।
ਹੂੰ
ਹਾਂ, ਜਿੱਥੋਂ ਤੱਕ ਉਸ ਮਾਮਲਿਆਂ ਨੂੰ, ਖਰੜਿਆਂ ਨੂੰ, ਜਿਹੜੀ ਗੱਲ ਨੂੰ ਵਾਪਸ ਭੇਜਿਆ ਗਿਆ, ਦੇਖੋ ਵਿਜੇ ਬਰਾੜ ਸਾਹਿਬ, ਇਹ ਤਾਂ ਕੇਂਦਰ ਨੇ ਨਿਰਣਾ ਧਾਰ ਲਿਆ ਕਿ ਪੂਰੇ ਦੇਸ਼ ਦਾ ਸਾਰਾ ਸਿਸਟਮ ਜਿਹੜਾ ਆ ਉਹਦਾ ਪ੍ਰਾਈਵੇਟੇਸ਼ਨ ਜਿਹੜਾ ਕਰ ਦਿੱਤਾ ਜਾਵੇ। ਏਅਰਪੋਰਟਸ ਜਿਹੜੇ ਨੇ ਉਹ ਦੇਖ ਲਓ ਸਾਰੇ ਪ੍ਰਾਈਵੇਟ ਕੀਤੇ ਜਾ ਰਹੇ ਨੇ, ਰੇਲਵੇ ਸਾਰਾ।
ਮਤਲਬ ਕੁੱਲ ਮਿਲਾ ਕੇ ਤੁਸੀਂ ਰੱਦ ਕਰਨ ਨਾਲ ਸਹਿਮਤ ਹੋ?
ਨਹੀਂ, ਕਿਉਂ ਨਹੀਂ? ਜਦੋਂ ਜਿਸ ਮਾਮਲੇ ਦੇ ਅੰਦਰ ਇੱਕ ਮੰਡੀ ਸਿਸਟਮ ਨੂੰ ਮਤਲਬ ਜਾਣੀ ਡੋਬਣ ਦੇ ਲਈ ਕੋਈ ਅਜਿਹੀ ਗੱਲ ਹੋਵੇ, ਪੰਜਾਬ ਤਾਂ ਖੇਤੀ ਪ੍ਰਧਾਨ ਦੇਸ਼ ਸੀ, ਪੰਜਾਬ ਦੇ ਲੋਕ ਆ, ਪੂਰੇ ਦੇਸ਼ ਨੂੰ ਅੰਨ ਦਿੰਦੇ ਆ, ਇਸ ਮਾਮਲੇ ਨੂੰ ਜਿਹੜਾ ਆ ਉਹ ਬਿਲਕੁਲ ਰੱਦ ਹੋਣਾ।